ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Garhshankar Hoshiarpur road ਤੇ ਸੜਕ ਹਾਦਸੇ ਕੋਈ ਨਵੀਂ ਗੱਲ ਨਹੀਂ ਹੈ, ਕਿਉਂਕਿ ਗੜ੍ਹਸ਼ੰਕਰ ਹੁਸ਼ਿਆਰਪੁਰ ਰੋਡ ਤੇ ਸਥਿਤ ਸੈਲਾ ਖੁਰਦ ਨੂੰ ਜਾਣ ਵਾਲੇ ਓਵਰਲੋਡ ਟਰੈਕਟਰ ਟਰਾਲੀਆਂ ਦੇ ਕਾਰਨ ਲਗਾਤਾਰ ਹਾਦਸੇ ਵਾਪਰ ਰਹੇ ਹਨ ਤੇ ਤਾਜ਼ਾ ਮਾਮਲਾ ਗੜ੍ਹਸ਼ੰਕਰ ਬੰਗਾ ਰੋਡ ਨਜ਼ਦੀਕ ਨਿਰਾਕਾਰੀ ਸਤਸੰਗ ਭਵਨ ਦੇ ਕੋਲ ਤੂੜੀ ਦੇ ਨਾਲ ਭਰੀ ਹੋਈ ਓਵਰਲੋਡ ਟਰੈਕਟਰ ਟਰਾਲੀ ਦੇ ਪਿਛਲੇ ਪਾਸੇ ਕਾਰ ਦੀ ਟੱਕਰ ਹੋ ਗਈ, ਜਿਸ ਦੇ ਕਾਰਨ ਗੱਡੀ ਕਾਫੀ ਨੁਕਸਾਨੀ ਗਈ ਹੈ। ਹਾਦਸੇ ਦੇ ਵਿੱਚ ਰਾਹਤ ਵਾਲੀ ਖਬਰ ਇਹ ਰਹੀ ਕਿ ਕਿਸੇ ਨੂੰ ਜਾਨੀ ਨੁਕਸਾਨ ਨਹੀਂ ਹੋਇਆ, ਪਰੰਤੂ ਗੱਡੀ ਟਰੈਕਟਰ ਟਰਾਲੀ ਦੇ ਪਿਛਲੇ ਪਾਸੇ ਲੱਦੀ ਹੋਈ ਤੂੜੀ ਦੇ ਵਿੱਚ ਫਸ ਗਈ। ਇਹਨਾਂ ਹਾਦਸਿਆਂ ਦੇ ਸਬੰਧ ਦੇ ਵਿੱਚ ਲੇਬਰ ਪਾਰਟੀ ਦੇ ਪ੍ਰਧਾਨ ਜੈਕੋਬਾਲ ਧੀਮਾਨ ਨੇ ਕਿਹਾ ਕਿ ਮੋਟਰ ਵਹੀਕਲ ਐਕਟ ਦੇ ਤਹਿਤ ਟਰੈਕਟਰ ਟਰਾਲੀਆਂ ਰਾਹੀਂ ਤੂੜੀ ਢੋਣਾ ਗੈਰ ਕਾਨੂੰਨੀ ਹੈ, ਪਰੰਤੂ ਪੇਪਰ ਮਿਲ ਅਤੇ ਸੰਬੰਧਿਤ ਵਿਭਾਗ ਦੀ ਮਿਲੀ ਭੁਗਤ ਦੇ ਨਾਲ ਸੜਕਾਂ ਦੇ ਉੱਪਰ ਇਨ੍ਹਾਂ ਓਵਰਲੋਡ ਤੂੜੀ ਦੇ ਨਾਲ ਭਰੀਆਂ ਟਰੈਕਟਰ ਟਰਾਲੀਆਂ ਦੇ ਕਾਰਨ ਹਾਦਸੇ ਵਾਪਰ ਰਹੇ ਹਨ। ਗੜ੍ਹਸ਼ੰਕਰ ਤੋਂ Punjab Tv Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਅੱਜ ਜਿਹੜਾ ਐਕਸੀਡੈਂਟ ਹੋਇਆ ਅ, ਬੰਗਾ ਰੋਡ ਦੇ ਉੱਤੇ, ਬੜੀ ਮੰਦਭਾਗੀ ਘਟਨਾ ਆ। ਉਹਦਾ ਮੇਨ ਕਾਰਨ ਕੀ ਆ ਵੀ ਜਿਹੜਾ ਮੋਟਰ ਵਹੀਕਲ ਐਕਟ ਆ, ਉਹਦੀ ਪ੍ਰੋਪਰ ਉਹਨੂੰ ਲਾਗੂ ਨਹੀਂ ਕੀਤਾ ਜਾ ਰਿਹਾ, ਕਿਉਂਕਿ ਇਹ ਰੀਜਨਲ ਟਰਾਂਸਪੋਰਟ ਅਥਾਰਟੀ ਆ, ਉਹਦੀ ਡਿਊਟੀ ਬਣਦੀ ਆ। ਜਿਹੜਾ ਸੈਲਾ ਕੁਆਂਟਮ ਪੇਪਰ ਮਿਲ ਦੇ ਵਿੱਚ ਜਿਹੜੀਆਂ ਟਰਾਲੀਆਂ ਓਵਰਲੋਡ ਹੋ ਕੇ ਆ ਰਹੀਆਂ, ਇਹ ਸਾਰੇ ਐਕਸੀਡੈਂਟ ਹੋਣ ਦਾ ਮੇਨ ਕਾਰਨ ਇਹ ਆ। ਸਰਕਾਰ ਦਾ ਧਿਆਨ ਕਈ ਵਾਰ ਉਧਰ ਲਿਆਂਦਾ ਗਿਆ ਤੇ ਜਿਹੜੀਆਂ ਓਵਰਲੋਡਡ ਟਰਾਲੀਆਂ ਆ ਰਹੀਆਂ ਤੂੜੀ ਦੀਆਂ, ਤੇ ਉਸ ਨੂੰ ਰੋਕਿਆ ਜਾਵੇ। ਸਰਕਾਰ ਦੀ ਵੀ ਡਿਊਟੀ ਬਣਦੀ ਹੈ ਸੰਵਿਧਾਨਕ ਤੌਰ ਤੇ ਇਹਨਾਂ ਚੀਜ਼ਾਂ ਨੂੰ ਰੋਕਣਾ ਗਵਰਨਮੈਂਟ ਦੀ ਇੱਕ ਪ੍ਰਾਈਮ ਡਿਊਟੀ ਆ। ਜੇ ਗਵਰਨਮੈਂਟ ਨਹੀਂ ਰੋਕਦੀ ਤੇ ਐਕਸੀਡੈਂਟ ਹੋਣ ਦਾ ਮੇਨ ਕਾਰਨ ਵੀ ਇਹੀ ਆ। ਤੇ ਸਰਕਾਰ ਤੋਂ ਲੇਬਰ ਪਾਰਟੀ ਵੱਲੋਂ ਮੰਗ ਕੀਤੀ ਜਾਂਦੀ ਆ ਵੀ ਸਰਕਾਰ ਜਿਹੜੀ ਆ, ਇਹ ਜਿਹੜੀਆਂ ਓਵਰਲੋਡ ਟਰਾਲੀਆਂ ਆ ਰਹੀਆਂ, ਸੜਕਾਂ ਤੇ ਲੰਘਦੀਆਂ ਆ ਕੁਆਂਟਮ ਪੇਪਰ ਮਿਲ ਨੂੰ, ਉਹਨੂੰ ਰੋਕਿਆ ਜਾਵੇ ਤਾਂ ਕਿ ਲੋਕਾਂ ਦੇ ਐਕਸੀਡੈਂਟ ਨਾ ਹੋਣ, ਲੋਕ ਸੇਫ ਡਰਾਈਵ ਕਰ ਸਕਣ। ਤੇ ਜਿੰਨਾ ਵੀ ਕੋਈ ਐਕਸੀਡੈਂਟ ਹੁੰਦਾ, ਕੋਈ ਘਟਨਾ ਵਾਪਰਦੀ ਹੈ, ਉਹਦਾ ਮੁਆਵਜ਼ਾ ਕੰਪਨਸੇਸ਼ਨ ਆ, ਉਹਨਾਂ ਨੂੰ ਤੁਰੰਤ ਰਿਲੀਫ ਜਿਹੜੀ ਆ ਉਹ ਦਿੱਤੀ ਜਾਣੀ ਬਣਦੀ ਆ। ਜੈ ਹਿੰਦ।